ਤੁਸੀਂ ਦੇਖ ਰਹੇ ਹੋ ਜ਼ੋਰ ਟੀਵੀ ਨਿਊਜ਼ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਿਓ ਹੁਣ ਦੇਖੋ ਤੁਸੀਂ ਪੂਰੀ ਵੀਡੀਓ ਅੱਜ ਦੇ ਤੋਂ ਸਰਹੰਪੈਰ ਪ੍ਰਸ਼ਾਸਕਾਲ ਤੁਸੀਂ ਦੇਖ ਰਹੇ ਹੋ ਜ਼ੋਰ ਟੀਵੀ ਨਿਊਜ਼ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਆਪਣਾ ਦਾਣਾ ਪਾਣੀ ਆਪਣਾ ਦਾਣਾ ਪਾਣੀ ਜਿਹੜਾ ਇੱਕ ਰੈਸਟੋਰੈਂਟ ਆ ਬਹੁਤ ਵਧੀਆ ਰੈਸਟੋਰੈਂਟ ਆ ਇਹ ਪਾਤੜਾ ਰੋਡ ਦੇ ਉੱਤੇ ਆ ਜਿੱਥੇ ਨਵਾਂ ਕੋਰਟ ਆਪਣੀ ਕਚੈਰੀਆਂ ਬਣੀਆਂ ਨੇ ਉਹਦੇ ਨਾਲ ਹੀ ਇਹ ਜਦੋਂ ਆਪਾਂ ਪਾਤੜਾ ਤੋਂ ਆਨੇ ਆ ਖੱਬੇ ਆਤਾ ਹੈ ਜਦੋਂ ਜਾਣਿਆ ਸੱਜੇ ਹੱਥ ਦੀਂਦਾ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਹੈ ਪੈਟਰੋਲ ਪੰਪ ਦਾ ਇੱਕ ਇੱਧੇ ਸਾਹਮਣੇ ਬਿਲਕੁਲ ਤੇ ਇਹ ਜਿਹੜਾ ਆਪਣਾ ਦਾਣਾ ਪਾਣੀ ਇੱਥੇ ਅੱਜ ਇੱਕ ਬਹੁਤ ਵੱਡਾ ਇੱਕ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਕਹਿਣ ਦਾ ਭਾਵ ਪਹਿਲਾਂ ਅਸੀਂ ਗੱਲ ਕਰ ਲਈ ਹੈ ਜਿਹੜਾ ਇਹ ਰੈਸਟੋਰੈਂਟ ਆ ਬਹੁਤ ਵਧੀਆ ਇਤਿਹਾਸ ਤਰ੍ਹਾਂ ਦੀ ਸਹੂਲਤ ਇੱਥੇ ਪਾਈ ਜਾਂਦੀ ਹੈ ਜਿੱਡਾ ਮਰਜ਼ੀ ਤੁਸੀਂ ਪ੍ਰਬੰਧ ਕਰਵਾਉਣਾ ਚਾਹੁੰਦੇ ਹੋ ਜਾ ਕੇ ਮਿਲ ਕੇ ਜਿਹੜਾ ਮੈਂ ਆ ਇੱਕ ਕਾਰ ਆ ਕਾਰ ਤੁਸੀਂ ਦੇਖ ਰਹੇ ਹੋ ਇਹ ਕਾਰ ਇਹਨਾਂ ਦਾ ਇਹ ਤਾਂ ਉਹ ਵਾਲਾ ਨੰਬਰ ਤੁਸੀਂ ਇੱਥੇ ਬੁੱਕ ਕਰਾ ਸਕਦੇ ਹੋ ਵਿਆਹ ਸਾਦੀ ਲਈ ਜਾਂ ਹੋਰ ਕਿਸੇ ਵੀ ਪ੍ਰੋਗਰਾਮ ਲਈ ਕਿਸੇ ਵੀ ਤਰ੍ਹਾਂ ਦਾ ਸੈਮੀਨਾਰ ਕਰਾਉਣਾ ਹੋਵੇ ਤਾਂ ਤੁਸੀਂ ਇੱਥੇ ਕਰਾ ਸਕਦੇ ਹੋ ਬਹੁਤ ਵੱਡਾ ਇੱਥੇ ਪ੍ਰਬੰਧ ਕੀਤਾ ਗਿਆ ਹਰ ਤਰ੍ਹਾਂ ਦੀ ਤੁਹਾਨੂੰ ਇੱਥੇ ਸਹੂਲਤ ਮਿਲੇਗੀ ਸੋ ਹੁਣ ਗੱਲ ਕਰਦੇ ਹਾਂ ਬੈਠੇ ਸੋ ਇੱਕ ਬਹੁਤ ਵਧੀਆ ਇੱਕ ਸਾਡੇ ਪੱਤਰਕਾਰ ਨੇ ਜਤਿੰਦਰ ਸਾਈ ਜੀ ਅੱਜ ਇੱਕ ਮੀਟਿੰਗ ਰੱਖੀ ਗਈ ਹੈ ਜੋ ਤੁਸੀਂ ਪਿੱਛੇ ਤਸਵੀਰਾਂ ਦੇਖ ਰਹੇ ਹੋ ਇਹ ਮੀਟਿੰਗ ਰੱਖੀ ਗਈ ਹੈ ਜਿਹੜੀ ਅੱਜ ਇਹਦੇ ਵਿੱਚ ਬੀ ਬ੍ਰਾਂਚਾਂ ਦੇ ਇੱਥੇ ਅੱਜ ਮਹਿਮਾਨ ਇਕੱਠੇ ਹੋਏ ਨੇ ਬਹੁਤ ਜਿਆਦਾ ਵੱਡੇ ਪੱਧਰ ਤੇ ਸੋ ਜਤਿੰਦਰ ਸਾਈ ਜੀ ਜਿਹੜੇ ਪੱਤਰਕਾਰ ਨੇ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਸਹਿਰ ਸਮਾਣੇ ਦੀ ਟੀਮ ਨੇ ਇੱਕ ਬਹੁਤ ਵੱਡਾ ਸਹਿਯੋਗ ਦਿੱਤਾ ਸੋ ਜਿਹੜੀ LIC ਜੋ ਸਮਾਣੇ ਦੀ ਬ੍ਰਾਂਚ ਆ ਉਹਨਾਂ ਵੱਲੋਂ ਬਹੁਤ ਵੱਡਾ ਇੱਥੇ ਪ੍ਰਬੰਧ ਕੀਤਾ ਗਿਆ ਤੇ ਤੁਸੀਂ ਜਾਣਦੇ ਹੋ ਕੀ ਬਹੁਤ ਜ਼ਿਆਦੇ ਵੱਡੀ ਕੰਪਨੀ ਆ LIC ਜਿਹੜੀ ਤੁਹਾਡੀ ਜ਼ਿੰਦਗੀ ਦੇ ਨਾਲ-ਨਾਲ ਤੇ ਜ਼ਿੰਦਗੀ ਤੋਂ ਬਾਅਦ ਵੀ ਤੁਹਾਡਾ ਸਹਾਰਾ ਬਣਦੀ ਆ ਅੱਜ ਬਹੁਤ ਜ਼ਿਆਦੇ ਗੱਲਾਂ ਬਾਤਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲਣਗੀਆਂ ਜਿਹੜੇ ਤੇ ਸੀਨੀਅਰ ਆਗੂ ਪਹੁੰਚੇ ਉਹਨਾਂ ਨੇ ਬਹੁਤ ਜ਼ਿਆਦੇ ਗੱਲਾਂ ਸਮਝਾਈਆਂ ਆਓ ਆਪਾਂ ਗੱਲਬਾਤ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ ਜੀ ਆਪੇ ਸਭੀ ਲੀਡਰਸ 20 ਬ੍ਰਾਂਚਸ ਸੇ ਆਏ ਹੋਏ ਸਾਰੇ ਲੀਡਰਸ ਔਰ ਸਮਾਨਾ ਬ੍ਰਾਂਚ ਕੇ ਸਭੀ ਅਭਿ ਕਰਤਾ ਸਾਥੀਓ ਮੇਰੇ ਸਾਥੀਓ आ, मैं भी आप सभी को बहुत-बहुत वेलकम -बहुत करना चाहता हूँ साथ-साथ में पूरा टीम को बहुत-बहुत धन्यवाद -बहुत देना चाहता हूँ आप लोगों ने हमें इनविटेशन दिया और खासकर मेरे लिए समाना ब्रांच मेरे दिल के अतीत है समाना समाना ब्रांच से मैं समाना मैं कम से कम तीन साल मैंने भी एआई समाना ब्रांच पर बिताया बहुत असली सब कुछ जो मार्केटिंग में जो भी सीखा है ब्रांच कैसे चलाया जाता है ब्रांच को किस तरह से होती है समाना ब्रांच में सीखा जो अभी जितने लोग मुझे प्यार दे रहे हैं ये सब इन्हीं का मेहनत था इन्हीं का सपोर्ट है जिस हिसाब से तीन साल हमें पता भी नहीं चला कि तीन साल कैसे निकल गए लोगों का प्यार बहुत मिला समाना के जब अभी तो ब्रह्मजीत जी, जी तो पंजाब की बात करें तो 28 साल हो गए एल में उसमें से बीस साल मैंने पंजाब में बिताया पंजाब पंजाबियों में एक खासियत है यदि दोस्ती करनी है तो दबाके करना और दुश्मन भी करनी है तो दबाके करना ये चीज खासियत है बहुत सारे सिख फैमिली या बहुत सारे लोग सदा क्या बोलते हैं पंजाब के बहुत सारे मेरे दोस्त भी हैं आ, सही बात है जब आप लोग कुछ ठान लेते ना तो कुछ भी कर सकते चाहे उसमें आप लोग आगे क्या होगा ये नहीं सोचते कि वो सोचते कि जो करना है तो वो करके दिखाते यही उम्मीद मैं दोबारा से एज ए इंचार्ज चंडीगढ़ डिविजन का लेके आ रहा हूँ मैं उम्मीद आपसे ले रहा हूँ कि चंडीगढ़ डिवीजन के जितने भी हमारे अभिकर्ता साथियों आज की डेट में 11000 से ज्यादा चंडीगढ़ डिवीजन में अभिकर्ता साथी है आ, हम चाहते हैं कि हर जो चंडीगढ़ उन लोगों का इनकम पड़े लास्ट ईयर से जितना इनकम आप लोगों का इनकम दुगना हो ये मेरा फर्स्ट प्रायोरिटी है रही बात दूसरे दीपक जी और प्रभि जी इन्होंने कहा कि ब्रांच में जितने भी हमारे अभिकर्ता साथियों का चाहे जो इश्यू हो रही है कि वो तो वाली जो तो काम की बात है हमारी जितने भी आज के टाइम में जितने भी डिविजनल ऑफिस में कॉन्फ्रेंसिस या जितने वर्कशॉप हो रहे हैं हर कॉन्फ्रेंस और वर्कशॉप में चाहे मैं हूँ चाहे एम एम साहब हो हमेशा ये चीज बात कर रहे हैं कि हमारा इंटरनल कस्टमर इंटरनल कस्टमर मतलब आपको और दूसरे हमारे एक्सटर्नल कस्टमर जो हमारे एक्चुअल कस्टमर हैं उन दो उन दोनों का किस तरह से ਬੀਅਵਰ ਕੈਸਾ ਹੁਣਾ ਚੇ ਮੇਂ ਕੰਮ ਕੈਸਾ ਹੋ ਰਿਹਾ ਹੈ ਅੱਜ ਕੀ ਡੇਟ ਮੇਂ ਕਸਟਮਰਸ ਦਾ ਐਕਸਪੈਕਟੇਸ਼ਨ ਬਹੁਤ ਜ਼ਿਆਦਾ ਹੋ ਗਿਆ ਆਜ ਕਲ ਹਰ ਹਰ ਕੰਮ ਬਿਲਕੁਲ ਇਹ ਅਨੇਕ ਬਿੰਦ ਕਉ ਵਿੱਚ ਜਾਂਦਾ ਹੈ ਕਿ ਆਪ ਕਸਟਮਰ ਕੋ ਦੋ ਸਾਨੂੰ ਦੇਖ ਕੇ ਹੰਦੇਰੀਆਂ ਨੇ ਜਦੋਂ ਅਸੀਂ ਉੱਠਦੇ ਆਪਦੇ ਸੰਘਰਸ਼ੋਂ ਬਿੱਟਣ ਲਈ ਤਾ ਤੇੰਨੀਆਂ ਵੀ ਹੁੰਦਾ ਰਹਿੰਦੀਆਂ ਕਿ ਉਹ ਵੀ ਆਪਣਾ ਰੁੱਖ ਬਦਲ ਲੈਂਦੀਆਂ ਨੇ ਇਹ ਸਾਡੇ ਪੰਜਾਬੀਆਂ ਦੀ ਇੱਕ ਖਾਸਿਤ ਰਹੀਆ ਅਸੀਂ ਹਵਾਵਾਂ ਦੇ ਵੀ ਉਖ ਬਦਲ ਦਿੰਦੇ ਹਾਂ ਅਸੀਂ ਪਹਾੜਾਂ ਦੀਆਂ ਜਿਸਾਂ ਨੂੰ ਵੀ ਬਦਲ ਜਾਣਦੇ ਹਾਂ ਇਹ ਸਾਡੇ ਪੰਜਾਬੀ ਅਜੀਤ ਬਹੁਤ ਵੱਡੀ ਜਿਹੜੀ ਜੱਟ ਸਾਥੀ ਨੇ ਆਪਾਂ ਬਾਬੇ ਨਾਨਕ ਦੀ ਫਲਸਫੀ ਤੇ ਚੱਲ ਰਹੇ ਆ ਉਹਨਾਂ ਦੇ ਰਸਤੇ ਤੇ ਚੱਲਨੇ ਆ ਉਹਨਾਂ ਨੇ ਜਦੋਂ ਗਾਸੀਆਂ ਕੀਤੀਆਂ ਉਹਨਾਂ ਨੇ ਇੱਕ ਹੀ ਹੋਕਾ ਦਿੱਤਾ ਸੀਗਾ ਕੀਰਤ ਕਰੋ ਨਾਮ ਜਪੋ ਤੇ ਵੱਢ ਚੋ ਆਪਾਂ ਉਸ ਫਲਸਫੇ ਨੂੰ ਅਪਣਾ ਕੇ ਆਪਾਂ ਲੋਕਾਂ ਤੱਕ ਪਹੁੰਚ ਕਰਦੇ ਆਂ ਔਰ ਲੋਕਾਂ ਦੀ ਸੇਵਾ ਵਿੱਚ ਹਰ ਟਾਈਮ ਆਪਾਂ ਤਤਪਰ ਨੇ ਉਹਨਾਂ ਦੀ ਕੋਈ ਕਮੀ ਪੇਸ਼ੀ ਆਪਾਂ ਸਿਰ ਮੱਥੇ ਉਹਨਾਂ ਦੇ ਸੋ ਮੈਂ धार्मिकीत सुनाए ना खबर बिच्छो बोली माए दुख सुख दी नोली माए आवंता मैं आवा मां माए आवाता मैया मां माए आवा केड़े जा ਯਾਨੇ ਤੇ ਵੀਰੇ ਦੇ ਬਸ ਲੱਗਦੇ ਨੇ ਬੁੱਡੇ ਬਾਪ ਦੇ ਅਥਰੂ ਮਾਏ ਅੰਦਰੇ ਅੰਦਰ ਵਗਦੇ ਨੇ ਭਾਪੀਆਂ ਨਾਲ ਬੋਲ ਵਾਟੀਆਂ ਨੇ ਤੇ ਵੀਰੇ ਦੇ ਬਸ ਲੱਗਦੇ ਨੇ ਬੁੱਡੇ ਬਾਪ ਦੇ ਅਥਰੂ ਮਾਏ ਤੇਰੇ ਅੰਦਰ ਵਗਦੇ ਨੇ ਉਹੀ ਘਰ ਹੈ ਕੇ ਹੁੰਦੇ ਮਾਵਾਂ ਦਾ ਤੁਸੀਂ ਸਾਰੀ ਗੱਲਬਾਤ ਸੁਣੀਆ ਜਿਸ ਦੇ ਵਿੱਚ ਪੱਤਰਕਾਰ ਜਤਿੰਦਰ ਸਾਈ ਜੀ ਨੇ ਇੱਕ ਸੱਭਿਆਚਾਰਕ ਗੀਤ गा ਕੇ ਇਸ ਪ੍ਰੋਗਰਾਮ ਦੀ ਸਮਾਪਤੀ ਕੀਤੀ ਤੇ ਸਭ ਨੂੰ ਬਹੁਤ ਜਿਆਦਾ ਪਿਆਰ ਸਤਿਕਾਰ ਬਖਸ਼ਿਆ ਇਸ ਤੋਂ ਬਾਅਦ ਸਾਡੇ ਫੋਟੋਗ੍ਰਾਫਰ ਵੀ ਤੇ ਉਹ ਵੀ ਆਪਣੇ ਕੈਮਰੇ ਦੀ ਥੋੜੀ ਜਿਹੀ ਮੇਰੇ ਸਾਥੀ ਪਿਆਰ ਰਹਿਣ ਉਹ ਵੀ ਜੱਥੇੋਂ ਜੇ ਨੀਯੋਜਨ ਤੁਸੀਂ ਜਰੂਰ ਚੈਨਲ ਸਬਸਕ੍ਰਾਈਬ ਕਰੋ ਲਾਈਕ ਮਰ ਸ਼ੇਅਰ ਕਰਿਓ ਵੀਡੀਓ ਨੂੰ ਸੋ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ ਤਾਂ ਬੱਦ ਤੋਂ ਬੱਦ ਜਿਹੜਾ ਸ੍ਰਿੰਦਰ ਸ੍ਰਿੰਦਰ ਸਾਹਿਬ ਦਾ ਪਿਛਲਾ ਪੇਸੇ ਸੰਤਾਰਵਾਦ ਤਰਵਾਦ